ਮੇਰੇ ਕੈਬਨਟ ਦੇ ਸਾਥੀ ਸੰਜੀਵ ਅਰੋੜਾ ਸਾਹਿਬ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਰਾਜ ਸਭਾ ਤੇ ਲੋਕ ਸਭਾ ਉਹਦੇ ਮੈਂਬਰ ਲੋਕ ਸਭਾ ਦੇ ਚੱਬੇਵਾਲ ਸਾਹਿਬ ਜਿਹੜੇ ਕਿ ਜਿਸ ਜਗ੍ਹਾ ਤੇ ਆਪਾਂ ਬੈਠੇ ਆਂ ਕੈਂਪਸ ਦੇ ਵਿੱਚ ਉਹਨੂੰ ਵੀ ਰਿਪਰੈਜ਼ੈਂਟ ਕਰਦੇ ਆ ਹੁਸ਼ਿਆਰਪੁਰ ਤੋਂ ਲੋਕ ਸਭਾ ਤੇ ਪੰਜਾਬ ਦੇ ਵਿੱਚੋਂ ਪੰਜਾਬ ਨੂੰ ਰਾਜ ਸਭਾ ਚ ਰਿਪਰੈਜ਼ੈਂਟ ਕਰਦੇ ਆ ਅਸ਼ੋਕ ਮਿੱਤਲ ਸਾਹਿਬ ਮਿਸਿਸ ਮਿੱਤਲ ਬੈਠੇ ਨੇ ਸਰਬਜੀਤ ਜੀ ਬੈਠੇ ਆ ਇਹ ਅਫਸਰ ਨੇ ਡੀਸੀ ਸਾਹਿਬ ਬੈਠੇ ਆ ਕਪੂਰਥਲੇ ਤੋਂ ਸੁਰਵੀ ਜੀ ਬੈਠੇ ਆ ਬਾਕੀ ਸਾਰੇ ਸਾਡੇ ਸੀਨੀਅਰ ਆਫੀਸਰ ਸਾਹਿਬਾਨ ਬੈਠੇ ਆ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ नवें साल दधाइया लोहड़ी दधाइया और उम्मीद करते हैं कि अरदास करवा साली तो जिंदगी नवी उचाइया नवी मंजिलों सर कर शक्ति लैके आवे बहुत बहुत धनबाद नमस्कार सतगुरू जी का खालसा वाहगुरू जी की फतेह मेरे तो पहला लगभग सब कुछ बोल दिता गया कि अच्छा किस काम इट्ठे हुए हैं ਇਹ ਪੰਜਾਬ ਦਾ ਪਹਿਲਾ ਸਟਾਰਟਅਪ ਵਾਲਿਆਂ ਦਾ ਥੋੜਾ ਜਿਹਾ ਹੋਰ ਸੌਖਾ ਕਰ ਦਿੰਨੇ ਆ ਨਵਾਂ ਕੰਮ ਜਾਂ ਆਪਣਾ ਕੰਮ ਸ਼ੁਰੂ ਕਰਨ ਵਾਲਿਆਂ ਦਾ ਨੌਕਰੀਆਂ ਮੰਗਣ ਵਾਲਿਆਂ ਦਾ ਨਹੀਂ ਨੌਕਰੀਆਂ ਵੰਡਣ ਵਾਲਿਆਂ ਦਾ ਪਹਿਲਾ ਕਨਕਲੇਵ ਹੈ ਮੈਂ ਸੋਚ ਰਿਆ ਸੀਗਾ ਕਿ ਪਹਿਲਾਂ ਕਦੋਂ ਹੋਇਆ ਹੋਣਾ ਫੰਕਸ਼ਨ ਇਹ ਹੈ ਜਾਂ ਕਦੇ ਪੰਜਾਬ 'ਚ ਇਦਾਂ ਦੇ ਫੰਕਸ਼ਨ ਨਹੀਂ ਹੁੰਦੇ ਨਹੀਂ ਸੀ ਸਿਰ ਪੋਲਿਟਿਕਲ ਰੈਲੀਆਂ ਹੁੰਦੀਆਂ ਸੀ ਉਹ ਜੀ ਇੱਕ ਦੂਜੇ ਨੂੰ ਗਾਲਾਂ ਦੇ ਕੇ ਚਲੇ ਜਾਂਦੇ ਸੀ ਕੋਈ ਇਧਰੋਂ ਸ਼ਾਮਲ ਹੋ ਗਿਆ ਕੋਈ ਉਧਰੋਂ ਬਾਹਰ ਹੋ ਗਿਆ ਕਿਸੇ ਨੇ ਕਹਤਾ ਸਾਨੂੰ ਆ ਲੈਣ ਦੋ ਅਸੀਂ ਐ ਕਰਦੇ ਆਂ ਕਿ ਉਹ ਕਹਿੰਦਾ ਸਾਨੂੰ ਆ ਲੈਣ ਦੋ ਅਸੀਂ ਐ ਕਰਦੇ ਆਂਗੇ ਐਦਾਂ ਦਾ ਹੁੰਦਾ ਸੀ ਕਦੇ ਕਿਸੇ ਇਹੋ ਜਿਹੇ ਵਰਗ ਦੀ ਗੱਲ ਹੀ ਨਹੀਂ ਕੀਤੀ ਕਿਸੇ ਨੇ ਜੇ ਕੋਈ ਕਾਮਯਾਬ ਹੋ ਵੀ ਜਾਂਦਾ ਸੀ ਉਹ ਆਪਣੀ ਐਫਰਟਸ ਨਾਲ ਹੁੰਦਾ ਸੀ ਗਵਰਨਮੈਂਟ ਵੱਲੋਂ ਕੋਈ ਉਹਨਾਂ ਨੂੰ ਪੁੱਛ ਨਹੀਂ ਮਿਲਦਾ ਕੋਈ ਉਹਨਾਂ ਨੂੰ ਫੈਸਿਲਿਟੀ ਨਹੀਂ ਐਪਰੀਸ਼ੀਏਸ਼ਨ ਨਹੀਂ ਕੁਝ ਨਹੀਂ ਅਰੇ ਜਦੋਂ ਕਾਮਯਾਬ ਹੋਗੇ ਤੁਸੀਂ ਹਿੱਸਾ ਲੈਣ ਵਾਸਤੇ ਫਿਰ ਆ ਜਾਂਦੇ ਵੀ ਸਾਡਾ ਸਾਡਾ ਕਿੰਨਾ ਹੈ खासा ਵੱਡਾ ਕੰਮ ਚੱਲ ਪਿਆ ਤੇ ਰਹੇ ਲਿਆ ਵੀ ਲਿਆ ਕਾਰਨ ਕੀ ਕਿਮਤ ਸਕਸੈਸ ਤੋਂ ਵੀ ਡਰਨ ਲਾਤੇ ਸੀ ਲੋਕ ਮਤਲੇ ਇਸ ਤਰ੍ਹਾਂ ਦੇ ਵੀ ਬੰਦੇ ਮੈਨੂੰ ਮਿਲੇ ਜਿਹੜੇ ਕਹਿੰਦੇ ਅਸੀਂ ਇਹੀ ਅਰਦਾਸ ਕਰਦੇ ਹਾਂ ਜਿਆਦਾ ਸਕਸੈਸਫੁਲ ਨਾ ਹੋਈਏ ਨਹੀਂ ਤਾਂ ਗਵਰਨਮੈਂਟ ਵਾਲੇ ਹਿੱਸਾ ਪਾ ਲੈਣਗੇ ਵਿੱਚ ਸਾਡੇ ਆਪਣੀ ਸਕਸੈਸ ਤੋਂ ਆਪ ਹੀ ਡਰਨ ਲਾਤੇ ਉਸ ਦਿਨ ਮੈਨੂੰ ਬੜਾ ਮੇਰੇ ਮਾਈਂਡ 'ਚ ਸਟ੍ਰਾਈਕ ਕੀਤੀ ਗੱਲ ਮੈਂ ਕਿਹਾ ਜੇ ਇਸ ਦਿਨ ਕਦੇ ਪ੍ਰਮਾਤਮਾ ਨੇ ਕੋਈ ਮੌਕਾ ਦਿੱਤਾ ਇਸ ਤਰ੍ਹਾਂ ਦਾ ਕਿ ਆਪਾਂ ਨੂੰ ਕਾਮਯਾਬੀ ਲੋਕਾਂ ਦੀ ਕਾਮਯਾਬੀ 'ਚ ਆਪਾਂ ਯੋਗਦਾਨ ਪਾ ਸਕਦੇ ਹੋਏ ਆਪਾਂ ਸਭ ਤੋਂ ਪਹਿਲਾਂ ਇਹੀ ਪੈਨ ਚਲਾਵਾਂਗੇ ਕਿ ਕਾਮਯਾਬ ਤੁਸੀਂ ਹੋ ਅਸੀਂ ਸਾਨੂੰ ਦੱਸੋ ਵੀ ਤੁਹਾਨੂੰ ਕਾਮਯਾਬੀ 'ਚ ਸਾਡਾ ਕੀ ਯੋਗਦਾਨ ਚਾਹੀਦਾ ਉਹਨੂੰ ਪਾਸਟਾਪ ਕਹਿੰਦੇ ਨੇ ਅਸੀਂ ਸੀਡ ਮਨੀ ਮੈਂ ਬੱਚਿਆਂ ਨੂੰ ਮਿਲ ਕੇ ਆਏ ਬਾਹਰ ਐਗਜ਼ੀਬਿਸ਼ਨਸ ਲੱਗੀਆਂ ਹੋਈਆਂ ਕਿਸੇ ਨੂੰ 3 ਲੱਖ ਮਿਲ ਗਿਆ ਕਿਸੇ ਨੂੰ 4 ਲੱਖ ਮਿਲ ਗਿਆ ਤੇ ਕਮਾਲ ਦੀਆਂ ਚੀਜ਼ਾਂ ਬਣਾਈ ਬੈਠੇ ਨੇ ਅਸੀਂ ਸਾਨੂੰ ਤਾਂ ਰੱਬ ਨੇ ਕੁਦਰਤੀ ਇੰਜੀਨੀਅਰ ਬਣਾ ਕੇ ਭੇਜਿਆ ਹੋਇਆ ਚਲੋ ਉਹ ਅਲੱਗ ਗੱਲ ਹੈ ਉਹ ਉਹਦੇ 'ਚ ਸਾਡਾ ਜ਼ਿਆਦਾ ਯੋਗਦਾਨ ਜੁਗਾੜ 'ਚ ਹੋ ਜਾਂਦਾ ਵੀ ਆਪਾਂ ਜੁਗਾੜ ਕਹਿੰਦੇ ਨੇ ਉਹਨੂੰ ਬਈ ਯਾਰ ਆ ਜੁਆੜ ਜਾ ਲਾ ਲਓ ਯਾਰ ਆ ਜੁਆੜ ਜਾ ਹੈਗੀ ਤਾਂ ਇੰਜੀਨੀਅਰਿੰਗ ਹੈ ਉਹ ਇੱਕ ਇਸ ਕਾਈਂਡ ਆਫ ਹੈ ਇੰਜੀਨੀਅਰਿੰਗ ਉਹਨੂੰ ਥੋੜਾ ਜਿਹਾ ਮੋਡੀਫਾਈ ਕਰ ਲਓ ਰਿਫਾਈਨ ਕਰ ਲਓ ਇੰਜੀਨੀਅਰਿੰਗ ਬਣ ਜਾਂਦੀ ਹੈ ਆਪਾਂ ਥੋੜਾ ਜਿਹਾ ਦੇਸੀ ਤਰੀਕੇ ਨਾਲ ਕਰ ਲੈਨੇ ਆ ਉਹਨੂੰ ਕਹਿੰਦੇ ਜੁਆੜ ਹੈ ਜੀ ਇਹ ਮੈਨੂੰ ਬੱਚੇ ਮਿਲੇ ਮੈਂ ਉਹਨਾਂ ਚਿੱਕ ਨੂੰ ਬੁਲਾਇਆ ਵੀ ਹੈ ਸ਼ਾਇਦ ਦੇ ਪਹਿਲਾਂ ਉਹਦੀ ਐਂਟਰੀ ਨਹੀਂ ਸੀ ਇੱਥੇ ਸਾਈਕਲ ਬਣਾਇਆ ਉਹਨੇ ਇੱਕ ਆਮ ਸਾਈਕਲ ਤੋਂ ਪਟਾਣਕੋਟ ਦਾ ਕੋਈ ਬੱਚਾ ਹੈ ਜੀ ਸ਼ਾਇਦ ਆ ਗਿਆ ਹੋਵੇ ਤਾਂ ਹੈਨਾ ਸਕੂਲ ਆਫ ਐਮਿਨੈਂਸ ਪਲੱਸ 2 ਚ ਪੜਦਾ ਆਮ ਸਾਈਕਲ ਤੋਂ ਉਹਨੇ ਈ ਸਾਈਕਲ ਬਣਾਤਾ ਉਹਦੇ ਉੱਤੇ ਬੈਟਰੀ ਵੀ ਲਾਤੀ ਲਾਈਟ ਵੀ ਹੈਡਲਾਈਟ ਵੀ ਲਾਤੀ ਤੇ ਉਹ ਕਹਿੰਦਾ 70 ਕਿਲੋਮੀਟਰ ਚੱਲਦਾ ਜੀ ਇਹਦੇ ਨਾਲ ਅਰ ਜੇ ਤੁਸੀ ਚਾਰਜਿੰਗ ਕਰਨੀ ਹੈ ਨਹੀਂ ਖੜਨ ਦਾ ਟਾਈਮ ਇਹਨੂੰ ਪੈਡਲਾਂ ਤੇ ਕਰ ਲਓ ਉਹੀ ਕੰਮ ਅਸੀਂ 10000 ਰੁਪਏ ਦੇ ਕੇ ਜਿੰਮੇਜ ਕਰਦੇ ਆਂ ਬੈਟਰੀਆਂ ਤੇ ਕਰ ਲੋ ਬੈਟਰੀ ਚਾਰਜ ਹੋ ਜੂਗੀ ਨਾਲੇ ਚਾਹੇ ਜਾਈ ਜਾਓਗੇ ਕਿਤੇ ਹੁਣ ਟਰੈਡਮਿਲ ਤੇ ਤੁਰਨ ਦਾ ਕੀ ਫਾਇਦਾ ਹੋਇਆ ਜੀ ਉਹ ਮਸ਼ੀਨ ਟਰੈਡਮਿਲ ਨੂੰ ਚਲਾਉਂਦੀ ਆਪਾਂ ਨੂੰ ਤੁਰਨਾ ਪੈਂਦਾ ਜੀ ਜੇ ਰੁਕ ਜੂਗੇ ਡਿੱਗ ਪੋਗੇ ਜੀ ਉਹਦੇ ਨਾਲ ਆਪਾਂ ਮੰਜ਼ਲਾਂ ਵੱਲ ਨੂੰ ਚੱਲੋ ਨਾ ਫਿਰ ਨਾਲੇ ਐਕਸਰਸਾਈਜ਼ ਹੋ ਜੂਗੀ ਨਾਲੇ ਬੈਟਰੀ ਚਾਰਜ ਹੋ ਜੂਗੀ ਨਾਲੇ ਉਹ ਜਿਹੜਾ ਬੰਦੇ ਨੇ ਬਣਾਈ ਆ ਸਾਈਕਲ ਉਹਦੀ ਉਹਦੀ ਸੇਲ ਵਧੂਗੀ ਸੁਰਜੀਤ ਪਾਤਰ ਜੀ ਦਾ ਇੱਕ ਸ਼ੇਅਰ ਹੈ ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ ਸਫ਼ਰ ਵੀ ਨਿਤ ਦਾ ਜਾਣਾ ਵੀ ਨਹੀਂ ਕਿਤੇ ਹਰ ਰੋਜ਼ ਸਫ਼ਰ ਕਰਦਾ ਬੱਸ ਦਾ ਕੰਡਕਟਰ 70 80 100 ਕਿਲੋਮੀਟਰ ਫੇ ਵੇ ਕਰਿਆ ਜਾਂਦਾ ਸ਼ਾਮ ਨੂੰ ਸੁੱਟ ਰੈਡ ਮਿਲਦੀ ਤਾਂ ਉਹ ਲਾਈਫ ਹੈ ਕੱਜ ਕਿੰਨੇ ਕਿਲੋਮੀਟਰ ਗਿਆ 11 ਕਿਲੋਮੀਟਰ ਆਏ ਫੇਰ ਕਰੇ ਬੈਠੀ ਹੁੰਦੇ ਆ ਉੱਥੇ ਫੇਰ ਕਈਆਂ ਦੋ ਚਮਚੇ ਹੋਰ ਪਾ ਦੇ ਖੰਡ ਦੇ ਆਹੀ ਤਾਂ 11 ਕਿਲੋਮੀਟਰ ਕੱਢ ਕੇ ਆਇਆ ਉੱਥੇ ਜਪਾਨ ਦੇ ਵਿੱਚ ਅਸੀਂ ਗਏ ਹੋਟਲ ਦੀ ਵਿੰਡੋ ਦੇ ਵਿੱਚੋਂ ਮੈਂ ਆਵਾ ਜਾਈ ਦੇ ਸਾਰੇ ਸਾਧਨ ਦੇਖੇ ਜੀ ਇੱਕ ਵਿੰਡੋ ਚੋਂ نیچے ਪੁਲ ਦੇ ਜਿਹੜੇ ਪੈਡੈਸਟੀਅਨ ਦਾ ਬਣਿਆ ਹੋਇਆ ਸੀ ਪੈਦਲ ਤੁਰਨ ਵਾਸਤੇ ਲੋਕ ਪੈਦਲ ਤੁਰੇ ਜਾ ਰਹੇ ਸੀ ਵਿੱਚ ਉਹਨਾਂ ਦੇ ਸਾਈਕਲ ਤੇ ਵੀ ਜਾ ਰਹੇ ਸੀ ਨਾਲ ਕਾਰਾਂ ਜਾ ਰਹੀਆਂ ਸੀ ਸੜਕ ਤੇ ਉਹਦੇ ਪੁਲ ਦੇ ਨੀਚੋਂ ਦੀ ਨਦੀ ਜਾ ਰਹੀ ਸੀ ਉਹਦੇ ਚ ਕਿਸ਼ਤੀ ਤੇ ਜਾ ਰਹੇ ਸੀ ਉੱਪਰੋਂ ਜਾ ਕੇ ਉਤਰਿਆ ਸੀ ਇੰਨੇ ਕੀ ਸਾਦੇ ਨਾ ਵਜਾਈ ਦੇ ਇੱਕੋ ਵਿੰਡੋ ਚ ਦੇਖ ਜਾਂਦੇ ਉੱਥੇ ਤੁਹਾਨੂੰ ਕਿਉਂਕਿ ਉਹ ਅੱਗੇ ਸੋਚਦੇ ਅੱਗੇ ਤੁਸੀਂ ਜਾਪਾਨ ਜਾਪਾਨ ਦੀ ਜਿਹੜੀ ਮਰਜੀ ਕੰਪਨੀ ਦਾ ਮੇਰੇ ਕੋਲ ਤੁਹਾਨੂੰ ਉਹਨਾਂ ਦੇ ਜਿਹੜੇ ਬਿਜ਼ਨਸ ਕਾਰਡ ਪਏ ਹੈ ਜਿਹੜੀ ਮਰਜੀ ਕੰਪਨੀ ਦਾ ਕੋਈ ਲੋਗੋ ਦੇਖ ਲੋ ਚਾਹੇ ਉਹਨਾਂ ਦਾ ਵਨ ਲਾਈਨਰ ਦੇਖ ਲੋ ਕਿ ਕੰਪਨੀ ਦਾ ਕੀ ਮਨ ਲਾਈਨਰ ਹੈ ਉਹਦੇ ਵਿੱਚ ਫਿਊਚਰ ਦੀਆਂ ਗੱਲਾਂ ਨੇ लेट्स మేక్ ਅ ਫਿਊਚਰ ਟੂਡੇ ਹੈਨਾ ਜਿੰਨ ਜੜੀਆਂ ਕੰਪਨੀਆਂ ਰਾਈジング 스타 ਰਾਈジング ਸਨ ਉਹ ਚੜਦੇ ਸੂਰਜ ਦੀਆਂ ਗੱਲਾਂ ਕਰਦੇ ਆ ਕੱਲ ਨੂੰ ਜਿਹੜਾ ਸੂਰਜ ਚੜੂਗਾ ਉਹਦੀ ਗੱਲ ਕਰੀਏ ਕੋਈ ਕਿ ਪੋਜ਼ਿਟਿਵਿਟੀ ਹੈ ਲੋਕਾਂ ਦੀ ਜ਼ਿੰਦਗੀ ਜਦੋਂ ਜਦੋਂ ਪੋਜ਼ਿਟਿਵਿਟੀ ਆਉਂਦੀ ਹੈ ਤੁਹਾਡੀ ਲਾਈਫ 'ਚ ਤਾਂ ਕੱਲਾ ਉਹ ਤੁਹਾਡੇ ਪ੍ਰੋਡਕਟ 'ਚ ਜਾਂ ਤੁਹਾਡੇ ਜਿਹੜੇ ਇੰਡਸਟਰੀਜ਼ ਆ ਕੋਈ ਵੀ ਕੰਮ ਕਰਦੇ ਹੋ ਤੁਸੀਂ ਉਹਦੇ ਵਿੱਚ ਫਾਇਦੇਮੰਦ ਨਹੀਂ ਹੁੰਦੀ ਪੋਜ਼ਿਟਿਵਿਟੀ ਪੋਜ਼ਿਟਿਵਿਟੀ ਤੁਹਾਡੀ ਲਾਈਫ ਵਧਾਉਂਦੀ ਹੈ ਜਪਾਨ ਵਾਲਿਆਂ ਦੀ ਏਜ ਐਵਰੇਜ ਏਜ 110 ਸਾਲ ਆਪਾਂ ਦੋ ਤਿੰਨ ਵਾਰੀ ਜੰਮ ਲੈਨੇ ਹੋਂਨੇ ਚਿਰ 'ਚ 180 80 80 ਸਾਲ ਦੇ ਤਾਂ ਉੱਥੇ ਮਤਲਬ 90 90 ਸਾਲ ਤੱਕ ਗੱਡੀ ਚਲਾਉਂਦੇ ਆ ਐਵਰੀ ਡੇ ਜਨ ਪੋਜ਼ਿਟਿਵਿਟੀ ਕਰਕੇ ਆ ਜੀ ਅਸੀਂ ਇੱਥੇ ਗੌਂਡੀਆਂ ਦੀ ਕਾਰ ਤੋਂ ਹੀ ਮੱਚੀ ਜਾਂਦੇ ਰਹਨੇ ਆ ਉਹ ਆਦਮੀ ਬਹੁਤ ਦੁਖੀ ਹੈ ਜਿਸ ਦਾ ਪੜੋਸੀ ਸੁਖੀ ਹੈ ਦੇ ਕਿਸੇ ਨੇ ਭਗਤੀ ਕੀਤੀ ਦੇਵਤਾ ਪ੍ਰਗਟ ਹੋ ਗਿਆ ਉਹ ਕਹਿੰਦਾ ਮੈਂ ਤੇਰੀ ਭਗਤੀ ਤੋਂ ਖੁਸ਼ ਆ ਤੇ ਤੂੰ ਮੰਗ ਲੈ ਜੋ ਮੰਗਣਾ ਪਰ ਕਿਉਂਕਿ ਤੇਰੇ ਗਵਾਂਡੀ ਜਿਹੜਾ ਉਹਨੇ ਬਹੁ ਭਗਤੀ ਕੀਤੀ ਅੱਜ ਜੋ ਹੈ ਨਹੀਂ ਕਰੇ ਮੈਂ ਕੁਦਰਤੀ ਆਇਆ ਹਾਂ ਹਰ ਰੋਜ਼ ਤਾਂ ਆਇਆ ਨਹੀਂ ਜਾਂਦਾ ਤੁਹਾਡੇ ਮੱਲੇ 'ਚ ਤੇ ਜਿੰਨਾ ਤੂੰ ਮੰਗੇਗਾ ਉਹਨੇ ਤੇਥੋਂ ਡਬਲ ਕੀਤੀ ਹੋਈ ਹੈ ਭਗਤੀ ਜਿੰਨਾ ਤੂੰ ਮੰਗੇਗਾ ਉਹ ਤੋਂ ਡਬਲ ਉਹਨੂੰ ਮਿਲ ਜਾਊਗਾ ਉਹ ਕਹਿੰਦਾ ਛੇ ਹਾਂ ਕਹਿੰਦੇ ਮੇਰੀ ਮੈਨੂੰ ਇੱਕ ਅੱਖ ਤੋਂ ਕਾਣਾ ਕਰ ਦੋ ਤੇ ਮੇਰੇ ਘਰ ਦੇ ਅੱਗੇ ਇੱਕ ਖੂਹ ਬੱਟ ਦਿਓ ਜੀ ਕੁਆਂ ਖੋਦੋ ਮਤਲਬ ਗਵਾਂਡੀ ਅੰਨਾ ਹੋਊਗਾ ਦੋ ਖੂ ਹੋਣਗੇ ਡਿੱਗੂ ਡਿੱਗੂਗਾ ਆਪ ਕਾਣੇ ਹੋਣ ਨੂੰ ਤਿਆਰ ਆ ਪਰ ਬਵਾਂਡੀ ਨੂੰ ਛੁੱਟਣਾ ਬਸ ਬਜਾਏ ਇਸ ਦੇ ਅਸੀਂ ਬਿਜਨ ਬਿਜ਼ਨਸ ਬਲਾਸਟਰ ਸ਼ੁਰੂ ਕੀਤਾ ਪੰਜ ਛੇ ਜਣੇ ਇਕੱਠੇ ਹੋ 10 ਜਣੇ ਇਕੱਠੇ ਹੋ ਜੋ 16 ਜਣੇ ਇਕੱਠੇ ਹੋ ਜੋ ਇਕੱਠੇ ਹੋ ਕੇ ਕੋਈ ਬ੍ਰੇਨਸਟਾਰਮਿੰਗ ਦਾ ਜ਼ਮਾਨਾ ਹੈ ਦਿਮਾਗਾ ਨੂੰ ਆਪਸ ਦੇ ਵਿੱਚ ਵਿਚਾਰਕ ਸਾਂਝਾ ਪਾਓ ਕੁਝ ਨਿਕਲੂਗਾ ਕੁਛ ਨਿਕਲੂਗਾ ਉਹਨੂੰ ਗਰੁੱਪ ਆਫ ਕੰਪਨੀਆਂ ਦਾ ਜ਼ਮਾਨਾ ਹੈ ਜੀ ਹੁ ਕੱਲਿਆਂ ਦੀ ਕੰਪਨੀ ਦਾ ਜ਼ਮਾਨਾ ਨਹੀਂ ਹੈ ਨਹੀਂ ਗਰੁੱਪ ਆਫ ਕੰਪਨੀ ਦਾ ਜ਼ਮਾਨਾ ਹੈ ਤੋ ਕੱਢੋ ਬਹੁਤ ਕੁਛ ਅਜੇ ਦੁਨੀਆ ਦੁਨੀਆ 'ਚ ਹਜੇ ਕੰਪਿਊਟਰ ਨੇ ਦੁਨੀਆ 'ਚ ਹਜੇ ਸਾਡੇ ਬ੍ਰੇਨ ਨੇ ਬਹੁਤ ਸਾਰੇ ਮਿਲੀਅਨਅਰ ਬਣਾਉਣੇ ਨੇ ਬਿਲੀਅਨਅਰ ਹਜੇ ਬਣਾਉਣੇ ਨੇ ਐਫਰਟ ਚਾਹੀਦੀ ਹੈ ਬਸ ਔਰ ਮੈਂ ਦੇਖਿਆ ਹੈ ਬੜਾ ਕਮਾਲ ਦਾ ਆਈਡੀਆਜ਼ ਬੱਚਿਆਂ ਦੇ ਕੋਈ ਮਿਲਟਰੀ ਵਾਸਤੇ ਸਮਾਨ ਬਣਾ ਰਹੇ ਨੇ ਕੋਈ ਸਾਬਣਾ ਬਣਾ ਰਹੇ ਨੇ ਬਿਲਕੁਲ ਹਰਬਲ ਪ੍ਰੋਡਕਟ ਬਣਾ ਰਹੇ ਨੇ ਤੁਸੀਂ ਦੇਖਿਆ ਹੋ ਇਸ ਤੋਂ ਬਾਅਦ ਇੱਥੇ ਨਾਲ ਹੀ ਸਾਹਮਣੀ ਲੱਗੀ ਹੋਈ ਹੈ ਪ੍ਰਦਰਸ਼ਨੀ ਜਿਹੜੀ ਉਹਨਾਂ ਦੀ ਸੋ ਆਈਡੀਆਜ਼ ਜਿਹੜੇ ਨੇ ਉਹ ਆਪਣੇ ਕੋਲੇ ਬਹੁਤ ਨੇ ਬਟ ਉਹਨਾਂ ਨੂੰ ਐਪਰੀਸ਼ੀਏਸ਼ਨ ਦੀ ਲੋੜ ਹੈ ਰੀਕਮੈਂਡੇਸ਼ਨ ਦੀ ਲੋੜ ਹੈ ਰਿਕੋਨਾਈਜੇਸ਼ਨ ਦੀ ਲੋੜ ਹੈ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਿ ਏਜ ਜੀ ਨੋ ਬਾਰ ਥਾਮਸ ਐਡੀਸਨ ਨੇ ਜਦੋਂ ਉਹਦੀ ਫੈਕਟਰੀ ਨੂੰ ਅੱਗ ਲੱਗੀ ਜਿੰਨੀਆਂ ਉਹਨੇ ਕੀਤੀਆਂ ਸੀ ਖੋਜਾਂ ਸਾਰੀਆਂ ਸੜ ਕੇ ਸੁਆਹ ਹੋ ਗਈਆਂ ਇੰਸ਼ੋਰੈਂਸ ਵੀ ਹੈ ਨਹੀਂ ਸੀ ਸਾਰੇ ਮੁਲਾਜ਼ਮ ਰੋ ਰਹੇ ਸੀ ਫੇਮਸ ਥਾਮਸ ਐਡੀਸਨ ਨੇ ਤਾੜੀਆਂ ਮਾਰੀਆਂ ਕਹਿੰਦਾ ਸ਼ੁਕਰ ਹੈ ਜ਼ਿੰਦਗੀ ਦੀਆਂ ਗਲਤੀਆਂ ਆਪਣੇ ਜਿਉਂਦੇ ਜੀ ਅੱਖਾਂ ਸਾਹਮਣੇ ਹੀ ਸੜ ਕੇ ਸੁਆਹ ਹੋ ਗਈਆਂ ਚਲੋ ਕੁਝ ਨਵਾਂ ਕਰੀਏ ਸਭ ਤੋਂ ਵੱਧ ਖੋਜਾਂ ਉਹ ਤੋਂ ਬਾਦ ਕੀਤੀਆਂ ਨੇ 65 ਆਬਾਬ ਹੋ ਗਿਆ ਜੀ ਸੋ ਆਪਣੇ ਕੋਲ ਐਗਜ਼ਾਮਪਲਾਂ ਪਈਆਂ ਸਾਰੀ ਦੁਨੀਆ ਦੀ ਕੇਐਫਸੀ ਦੀ ਐਗਜ਼ਾਮਪਲ ਦਿੱਤੀ ਇਹਨਾਂ ਨੇ ਆਈਡੀਏ ਜਿਹੜੇ ਨੇ ਉਹੀ ਚੱਲਦੇ ਆ ਜੀ ਨਵੇਂ ਜਿਸ ਤਰ੍ਹਾਂ ਕੱਪੜੇ ਬਣਾਉਣ ਦਾ ਜਾਂ ਕ ਗਾਰਮੈਂਟਸ ਦਾ ਨਵਾਂ ਆਈਡੀਆ ਆ ਗਿਆ ਜੀ ਆਈਡੀਆ ਦੇਖੋ ਰੋਟੀ ਹਰੇਕ ਢਾਬੇ ਤੇ ਹੀ ਹੈ ਆٹے ਦੀ ਬਣਦੀ ਹੈ ਉਹੀ ਸਬਜੀ ਹੈ ਉਹੀ ਨਾਣ ਮਿਰਚ ਹੈ ਉਹੀ ਤੰਦੂਰ ਹੈ ਕੋਈ ਅੱਗ ਦਾ ਫਰਕ ਨਹੀਂ ਕੋਈ ਪਤਲੀ ਦਾ ਫਰਕ ਨਹੀਂ ਉਹਨੂੰ ਕਿਵੇਂ ਪੇਸ਼ ਕਰਨਾ ਹੈ ਉਹ ਹਵੇਲੀ ਵਾਲੇ ਆਪਣੇ ਹਿਸਾਬ ਨਾਲ ਕਰ ਦਿੰਦੇ ਆ ਫਾਈਵ ਸਟਾਰ ਵਾਲੇ ਆਪਣੇ ਹਿਸਾਬ ਨਾਲ ਕਰ ਦਿੰਦੇ ਕੋਈ ਦੇਸੀ ਢਾਬੇ ਵਾਲੇ ਆਪਣੇ ਹਿਸਾਬ ਨਾਲ ਕਰ ਦਿੰਦੇ ਹੈਗਾ ਤਾਂ ਸਾਰਾ ਉਹੀ ਹੈ ਸੋ ਇਸ ਕਰਕੇ ਤੜਕਾ ਤੁਹਾਡਾ ਉਹੀ ਹੈ ਪਰ ਉਹ ਲਾਉਣਾ ਕਿਸ ਤਰ੍ਹਾਂ ਹੈ ਮਟੀਰੀਅਲ ਉਹੀ ਹੈ ਜਿਵੇਂ ਹੁਣ ਗੀਤ ਹੈ ਗੀਤ ਚੱਲਦੇ ਆ ਕਵਤਾਵਾਂ ਨੇ ਪੂਰੀ ਦੁਨੀਆ ਜਦੋਂ ਤੋਂ ਸ਼ੁਰੂ ਹੋਈ ਹੈ ਜਦੋਂ ਤੋਂ ਸਾਹਿਤ ਸ਼ੁਰੂ ਹੋਇਆ ਗੀਤ ਸ਼ੁਰੂ ਹੋਏ ਨੇ ਉਦੋਂ ਤੋਂ ਗੀਤ ਲਿਖੇ ਜਾ ਰਹੇ ਨੇ ਹਜ਼ਾਰਾਂ ਗੀਤਾਂ ਆਪਣਾਂ ਵੀ ਸੁਣ ਚੁੱਕੇ ਆ ਲਿਖੇ ਤਾਂ ਹੋ ਉਹਨਾਂ 35 ਅੱਖਰਾਂ 'ਚ ਜਾ ਰਹੇ ਨੇ ਨਾ ਵਾ ਕਿਸੇ ਨੇ ਕੋਈ ਅੱਖਰ ਪਹਿਲਾਂ ਲਾਤਾ ਕਿਸੇ ਨੇ ਕੋਈ ਬਾਅਦ ਚ ਲਾਤਾ ਗੀਤ ਉਹੀ ਨੇ ਅੱਖਰੋ ਹੀ ਨੇ ਸੁਰ ਸਾਤੀ ਨੇ ਦੁਨੀਆ ਚ ਸੱਤ ਸੁਰਾਂ ਦੇ ਵਿੱਚ ਹੀ ਸਾਰੀ ਦੁਨੀਆ ਨੇ ਇੰਜੋਏ ਕਰਨਾ ਉਸ ਸੱਤ ਸੁਰ ਨੂਸਰਤ ਫਤਿਹ ali ਖਾਨ ਕੋਲੇ ਆਉਂਦੇ ਨੇ ਤਾਂ ਹੋਰ ਬਣ ਜਾਂਦੇ ਨੇ ਉਹ ਸੱਤ ਸੁਰ ਗੁਲਾਮ ali ਸਾਹਿਬ ਕੋਲੇ ਆਉਂਦੇ ਹੋਰ ਬਣ ਜਾਂਦੇ ਉਹ ਸੱਤ ਸੁਰ ਸਾਡੇ ਪੰਜਾਬੀ ਸਿੰਗਰਾਂ ਕੋਲੇ ਆਉਂਦੇ ਨੇ ਤਾਂ ਫੋਕ ਬਣ ਜਾਂਦੇ ਨੇ ਹੈ ਸਾਤੀ ਨੇ ਸੋ ਇਸ ਕਰਕੇ ਜੋ ਤੁਸੀਂ ਅੱਜ ਕਰ ਰਹੇ ਹੋ ਬਹੁਤ ਕਮਾਲ ਹੈ ਤੁਸੀਂ ਕੱਲ੍ਹ ਨਹੀਂ ਕਰ ਰਹੇ ਹੋ ਪਹਿਲਾਂ ਤਾਂ ਲੱਗਦਾ ਸੀਗਾ ਵੀ ਤਾਰੇ ਜਿਹੜੇ ਨੇ ਇਹਨਾਂ ਦਾ ਕੋਈ ਪਹੁੰਚ ਨਹੀਂ ਸਕਦਾ ਹੁਣ ਕੱਲੇ-ਕੱਲੇ ਤਾਰੇ ਨਾਲ ਤਾਂ ਗੱਲ ਕਰਕੇ ਸੌਂਦੇ ਆ ਸਾਡੇ ਸਾਇੰਟਿਸਟ ਕਿ ਉਹ ਕਿੱਥੇ ਐ ਗੈਲੈਕਸੀ ਚੋ ਕਿੱਥੇ ਐ ਕੀ ਹੋਣ ਵਾਲਾ ਕਿਵੇਂ ਯੂਨੀਵਰਸ ਕਿਵੇਂ ਕੰਮ ਕਰਦਾ ਸਾਰਾ ਕੁਝ ਹੁਣ ਤਾਂ ਆ ਗਿਆ ਧਰਤੀ ਤੇ ਆ ਗਿਆ ਸਭ ਕੁਝ ਉਹ ਬਿਕੋਜ਼ ਆਫ ਇਨੋਵੇਸ਼ਨ ਜਿਹਦੇ ਵਾਸਤੇ ਆਪਾਂ ਇਕੱਠੇ ਹੋਏ ਆ ਤੁਹਾਡੇ ਚ ਬਹੁਤ ਵੱਡੇ ਵੱਡੇ ਸਾਇੰਟਿਸਟ ਤੁਹਾਡੇ ਚ ਬਹੁਤ ਵੱਡੇ ਵੱਡੇ ਬਿਜ਼ਨਸ ਮਾਈਂਡਡ ਬਿਜ਼ਨਸਮੈਨ ਤਾਂ ਬਹੁਤ ਹੁੰਦੇ ਨੇ ਵੀ ਜਿਹਨਾਂ ਮਾਈਂਡਡ ਬਹੁਤ ਘੱਟ ਹੁੰਦੇ ਬਿਜ਼ਨਸ ਮਾਈਂਡਡ ਲੋਕ ਨਿਕਲਣਗੇ ਕਈਆਂ ਦੇ ਐਗਰੀਮੈਂਟ ਹੋ ਵੀ ਗਏ ਬਟ ਐਵਰੀ ਕੰਪਨੀ ਨਾਲ ਸੋ ਕਾਮਯਾਬੀ ਜਿਹੜੀ ਹੈ ਉਹਦਾ ਇੱਕੋ ਹੀ ਰਸਤਾ ਹੈ ਉਹਦਾ ਨਾਮ ਹੈ ਹਾਰਡਵਰਕ ਉਹਦਾ ਨਾਮ ਹੈ ਜਜ਼ਬਾ ਅਬਦੁਲ ਕਲਾਮ ਜੀ ਨੇ ਕਿਹਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚਾਉਂਦੇ ਨੇ ਸਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ ਤੁਹਾਡਾ ਕੁਝ ਬਣਨ ਦਾ ਸੁਪਨਾ ਕੁਝ ਕਰਨ ਦਾ ਸੁਪਨਾ ਜਿੱਦ ਕਰਕੇ ਤੁਹਾਨੂੰ ਨੀਂਦ ਨਹੀਂ ਆਉਂਦੀ ਉਹ ਸੁਪਨਾ ਹੈ ਅਸਲ ਵਿੱਚ ਸੁਹਾਰ ਬੰਦਾ ਕਾਮਯਾਬੀ ਚਾਹੁੰਦਾ ਹੈ ਹਰ ਬੰਦਾ ਚਾਹੁੰਦਾ ਹੈ ਮੇਰਾ ਨਾਮ ਹੋਵੇ ਹਰ ਬੰਦਾ ਚਾਹੁੰਦਾ ਹੈ ਕਿ ਮੈਂ ਦੁਨੀਆ 'ਚ ਕੁਝ ਆਪਣਾ ਮੁਕਾਮ ਬਣਾ ਕੇ ਜਾਵਾਂ ਇਹ ਵੀ ਪਤਾ ਹੈ ਕਿੰਨੀ ਇੱਕ ਆਪਣੀ ਲਿਮਿਟੇਸ਼ਨ ਹੈ ਏਜ ਦੀ ਜਾਣਾ ਹਰੇਕ ਨੇ ਪਰ ਨਾਮ ਬਹੁਤ ਘੱਟ ਬੰਦਿਆਂ ਦਾ ਰਹਿੰਦਾ ਸੋ ਇਹ ਹਜੇ ਕੁਝ ਕਰਕੇ ਜਾਓ ਤਾਂ ਧਰਤੀ ਤੇ ਕਿਹ ਦੁਨੀਆ ਯਾਦ ਕਰੇ ਕਿ ਆਏ ਸੀ ਵੀ ਕੋਈ ਬੰਦੇ ਤੇ ਉਹਨਾਂ ਨੇ ਕੁਝ ਕੀਤਾ ਤੇ ਆ ਉਹਨਾਂ ਦੀ ਦੇਣ ਹੈ ਇਹਦੇ ਕਰਕੇ ਇੰਨੀਆਂ ਜ਼ਿੰਦਗੀਆਂ ਬਚੀ ਪੈਨਸਿਲਿਨ ਜਿਹਨੇ ਬਣਾਈ ਸੀ ਉਹਨੂੰ ਨੋਬਲ ਪ੍ਰਾਈਜ਼ ਮਿਲਿਆ ਸੀ ਉਸ ਵੇਲੇ ਪੈਨਸਿਲਿਨ ਬੰਦ ਹੁਣ ਪੈਨਸਿਲਿਨ ਵੀ ਬੰਦ ਹੋ ਗਈ ਅੱਗੇ ਚਲੀ ਗਈ ਸਰ ਅੱਗੇ ਤੋਂ ਅੱਗੇ ਜਿਨ੍ਹਾਂ ਨੇ ਕੋਜਾਂ ਕੀਤੀ ਉਹ ਅੱਗੇ ਪੁਰਾਣੀਆਂ ਹੋ ਗਿਆ ਉਸ ਤੋਂ ਅੱਗੇ ਕੋਈ ਰਾਹ ਮਿਲ ਜਾਂਦਾ ਸੋ ਆਈਡੀਆ ਦੀ ਗੱਲ ਚਲਦੀ ਕਿ ਇੱਕ ਮੈਂ ਕਾਫੀ ਜਗ੍ਹਾ ਤੇ ਕੋਟ ਵੀ ਕੀਤੀ ਗੱਲੇ ਉਹ ਕੋਈ ਕੰਪਨੀ ਸੀਗੀ ਟੂਥਪੇਸਟ ਬਣਾਉਣੀ ਸੀ ਤੁਹਾਨੂੰ ਸੇਲ ਵਧਾਉਣੀ ਸੀ ਉਹਨਾਂ ਨੇ ਆਪਣੇ ਸਾਰੇ ਸੇਲਜ਼ ਮੈਨੇਜਰ ਕ੍ਰੀਏਟਿਵ ਡਾਇਰੈਕਟਰ ਫਲਾਨੀ ਥਿੰਕ ਕੇ ਜੋ ਵੀ ਡਿਪਾਰਟਮੈਂਟ ਹੁੰਦੇ ਨੇ ਪੀ ਆਰ ਉਹ ਬੁਲਾ ਲੇ ਵੀ ਆਪਾਂ ਸੇਲ ਵਧਾਉਣੀ ਹੈ ਕੀ ਆਈਡੀਆਜ਼ ਕੋਈ ਕਹਿੰਦਾ ਜੀ ਵਿਰਾਟ ਕੋਹਲੀ ਨੂੰ ਬ੍ਰਾਂਡ ਵੈਸਟਰ ਲੈ ਲਓ ਕੋਈ ਕਹਿੰਦਾ ਜੀ ਆਈ ਪੀ ਐਲ ਨੂੰ ਸਪான்ਸਰ ਕਰ ਦੋ ਵੱਡੇ ਵੱਡੇ ਬੋਰਡ ਲੱਗਣਗੇ ਆਪਣੇ ਕੋਈ ਕਹਿੰਦਾ ਜੀ ਸ਼ਾਹਰੁਖ ਖਾਨ ਨੂੰ ਲੈ ਲਓ ਅਮਰ ਖਾਨ ਨੂੰ ਲੈ ਲਓ ਬ੍ਰਾਂਡ ਵੈਸਟਰ ਵੱਡੇ ਨਾਮ ਨੇ ਤੇ ਆਈਡੀਆਜ਼ ਇੱਥੇ ਸਾਰਿਆਂ ਨੇ ਇੱਕ ਇੱਕ ਬੈਠਾ ਜੀ ਕੋਈ ਥੋੜੇ ਵਰਗਾ ਉਹ ਕਹਿੰਦਾ ਜੀ ਕੋਈ ਪੈਸਾ ਨਹੀਂ ਲੱਗਣਾ ਸੇਲ ਵੀ ਵਧ ਜਾਣੀ ਹੈ ਪਰ ਉਹ ਤੋਂ ਪਹਿਲਾਂ ਇੱਕ ਐਗਰੀਮੈਂਟ ਕਰਨਾ ਪਊਗਾ ਤੁਹਾਨੂੰ ਮੇਰੇ ਨਾਲ ਵੀ ਜਿੰਨੀ ਸੇਲ ਵਧਗੀ ਉਹ ਚ 40% ਮੇਰਾ ਕਹਿੰਦਾ 60 ਤੁਹਾਡਾ ਪੈਸਾ ਕੋਈ ਨਹੀਂ ਲੱਗਣਾ ਉਹ ਕਹਿੰਦਾ ਵੀ ਆਈਡੀਆ ਤਾਂ ਨਹੀਂ ਮਾੜਾ ਹੈਗਾ ਕੀ ਹੈ ਐਗਰੀਮੈਂਟ ਕਰ ਲਿਆ ਵੀ ਹਾਂ ਤੇਰਾ ਉਹ ਕਹਿੰਦਾ ਜੀ ਜਿਹੜਾ ਆਪਣਾ ਹੁਣ ਚੱਲਦਾ ਨਾ ਇਹ ਪੇਸਟ ਇਹਦਾ ਜਿਹੜਾ ਮੂੰਹ ਹੈ ਨਾ ਇਹ ਬਹੁਤ ਟਾਈਟ ਹੈ ਬੜਾ ਐਦਾਂ ਦੱਬ ਕੇ ਕਹਿੰਦਾ ਬ੍ਰਸ਼ ਦੇ ਉੱਤੇ ਲਾਉਣਾ ਪੈਂਦਾ ਲੋਕਾਂ ਨੂੰ ਆਤ ਭਈ ਹੋਈ ਹੈ ਥੋੜੇ ਮੂੰਹ ਖੁੱਲਾ ਕਰ ਦੋ ਅਗਲੇ ਵੇਚ ਆ ਅਗਲਾ ਜਿਹੜਾ ਸੀ ਜਾਊਗਾ ਹੁਣ ਲੋਕਾਂ ਨੇ ਉਸੇ ਤਰੀਕੇ ਨਾਲ ਹੀ ਦਬਣਾ ਐਨਾ ਆਊਗਾ ਬਾਹਰ ਤੇ ਆਪਾਂ ਨੇ ਕਦੀ ਦੁਬਾਰਾ ਪਾਇਆ ਵਾਪਸ ਉਹਦੇ ਜੀ ਵੱਧ ਪਾਇਆ ਵੀ ਜਾਵੇ ਸੇਲ ਚੜ ਗਈ 150% ਨੂੰ ਗਾ ਬਸ ਉਸ ਹਿਸਾਬ ਨਾਲ ਮੈਨੂੰ ਅੱਗੇ ਮੇਰੇ ਮੇਰਾ ਦੇ ਜੋ ਕੋਈ ਪੈਸਾ ਲੱਗਿਆ ਕੁਝ ਨਹੀਂ ਹੋਇਆ ਸੇਲ ਵੱਧ ਗਈ ਆਈਡੀਆ ਸੀਗਾ ਉਹਦਾ ਆਈਡੀਆ ਉਹਨ ਕੋਈ ਆਜਾ ਬਣਾ ਨਾ ਦੇ ਉਹ ਕੁਝ ਵੀ ਹਾਂ ਆਈਡੀਆ ਆ ਗਿਆ ਵੀ ਸਾਡਾ ਹੋ ਗਿਆ ਇਹ ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਨੂੰ ਐ ਪ੍ਰੈਸ ਕਰਕੇ ਜਾ ਦਿੰਦਾ ਹੁਣ ਉਹਦੇ ਬਹੁ ਕਰ ਦਿੰਦੇ ਸੋ ਇਸ ਕਰਕੇ ਅੱਜ ਦੀ ਦੁਨੀਆ ਜਿਹੜੀ ਹੈ ਉਹਦੇ ਚ ਬਹੁਤ ਸਾਰੀਆਂ ਤੁਹਾਡਾ ਯੋਗਦਾਨ ਹੈ ਜੇ ਦੁਨੀਆ ਵੇਟ ਕਰ ਰਹੀ ਹੈ ਪੁਰਾਣੀਆਂ ਚੀਜ਼ਾਂ ਨੂੰ ਅਪਡੇਟ ਕਰਨਾ ਨਵੀਆਂ ਨੂੰ ਕ੍ਰੀਏਟ ਕਰਨਾ ਔਰ ਜਿਹੜਾ ਕ੍ਰੀਏਟਰ ਹੁੰਦਾ ਹੈ ਜਿਹੜਾ ਕ੍ਰੀਏਟਿਵ ਹੁੰਦਾ ਬੰਦਾ ਪ੍ਰਮਾਤਮਾ ਸਭ ਤੋਂ ਵੱਧ ਨੇੜੇ ਉਸ ਬੰਦੇ ਨਾਲ ਹੁੰਦਾ ਕਿਉਂਕਿ ਪ੍ਰਮਾਤਮਾ ਖੁਦ ਕ੍ਰੀਏਟਿਵ ਹੈ ਰੱਬ ਖੁਦ ਕ੍ਰੀਏਟਿਵ ਹੈ ਤੇ ਉਹ ਕ੍ਰੀਏਟਿਵ ਬੰਦਿਆਂ ਨੂੰ ਜ਼ਿਆਦਾ ਨੇੜੇਉਂ ਪਸੰਦ ਕਰਦਾ ਕਿ ਮੇਰੇ ਇਹਨਾਂ ਨੇ ਜਿਹੜਾ ਰਿਪਰੈਜ਼ੈਂਟ ਕਰਦੇ ਨੇ ਦੁਨੀਆ ਤੇ ਕੁਝ ਕਰਨਾ ਉਹ ਇਹ ਵੀ ਹੈਗਾ ਸੀ ਇੱਕ ਕਿਸੇ ਨੇ ਮੈਨੂੰ ਸੁਣਾਇਆ ਸੀ ਕਿ ਪ੍ਰਮਾਤਮਾ ਨੇ ਸਾਰੇ ਬੰਦਿਆਂ ਨੂੰ ਪੁੱਛਿਆ ਡਿਫਰੈਂਟ ਡਿਫਰੈਂਟ ਕੰਟਰੀ ਦੇ ਬੰਦੇ ਨੂੰ ਵੀ ਅਸੀਂ ਤੁਮੈ ਨੂੰ ਦਿਮਾਗ ਨਾਲ ਦੀ ਚੀਜ਼ ਦਿੱਤੀ ਸੀ ਤੁਸੀਂ ਕਿੱਥੇ ਵਰਤਿਆ ਜਰਮਨੀ ਵਾਲੇ ਕਹਿੰਦੇ ਸੀ ਕਾਰਾਂ ਬਣਾਉਣ ਤੇ ਵਰਤੇ ਸਾਡੀਆਂ ਕਾਰਾਂ ਬਹੁਤ ਫੇਮਸ ਹੈ ਜੀ ਕਹਿੰਦੇ ਵੈਰੀ ਗੁੱਡ ਇੰਗਲੈਂਡ ਵਾਲੇ ਕਹਿੰਦੇ ਸੀ ਆਰਕੀਟੈਕਟ ਦੇ ਵਰਕੇ ਵਰਤੇ ਆ ਜੀ ਸਾਡੀਆਂ ਤਾਂ ਆਰਕੀਟੈਕਟ ਬਹੁਤ ਫੇਮਸ ਹੈ ਅਮਰੀਕਾ ਵਾਲੇ ਕਹਿੰਦੇ ਸੀ ਇੱਥੇ ਹਾਰ ਬਣਾਉਣ ਤੇ ਵਰਤੇ ਆ ਜੀ ਬੜਾ ਦੁਨੀਆ 'ਚ ਤਿਆਰ ਬਣਾਏ ਨੇ ਠੀਕ ਹੈ ਕਹਿੰਦੇ ਕਿਸੇ ਨੇ ਕੁਝ ਕਿਹਾ ਕਿਸੇ ਨੇ ਜਾਪਾਨ ਵਾਲਿਆਂ ਨੇ ਕੋਰੀਆ ਵਾਲਿਆਂ ਨੇ ਟੈਕਨੋਲੋਜੀ ਦਾ ਖਹਿਤਾ ਠੀਕ ਹੈ ਤੇ ਆਪਣੇ ਵਾਲੇ ਦੀ ਵਾਰੀ ਆ ਗਈ ਉਹ ਕਹਿੰਦੇ ਜਿੱਥੇ ਮੈਂ ਵਰਤਿਆ ਉੱਥੇ ਤੱਕ ਨਾ ਕਿਸੇ ਨੇ ਵਰਤਿਆ ਹੀ ਨਹੀਂ ਕਹਿੰਦਾ ਕੀ ਕਹਿੰਦਾ ਇਹਨਾਂ ਨੇ ਜੋ ਜੋ ਬਣਾਇਆ ਬਲਾਓ ਉਹਨਾਂ ਗੱਡੀ ਲਿਆਂਦੀ ਕਿਸੇ ਨੇ ਬਿਲਡਿੰਗ ਲਿਆਂਦੀ ਆਪਦੀ ਬਣਾ ਕੇ ਨਕਸ਼ਾ ਉਨ ਮੇਡ ਇਨ ਇੰਡੀਆ ਦਾ ਉਦੋਂ ਤੇ ਚਪਰਚੀਆਂ ਲਾਦੀਆਂ ਕਹਿੰਦਾ ਪਤਾ ਚੱਕ ਲਈ ਇਹਨਾਂ ਜਿੱਥੇ ਮਰਜ਼ੀ ਬਣਿਆ ਇਹ ਮੇਡ ਇਨ ਇੰਡੀਆ ਕਰ ਦੋ ਗਸਕਰ ਤੁਸੀਂ ਆਪੀ ਸਫਾਈਆਂ ਦੇ ਹੀ ਜਾਣਗੇ ਬਾਅਦ ਚ ਵੀ ਨਹੀਂ ਨਹੀਂ ਇਹ ਬੀਅਤ ਨਾਮੇ ਬਣਦੀ ਹੈ ਆਈਡੀਆ ਤਾਂ ਯਹਾਂ ਦਾ ਹੈ ਅਸੈਂਬਲਿੰਗ ਯਹਾਂ ਹੁੰਦੀ ਹੈ ਕਹਿੰਦੇ ਉਹ ਸੱਡੇ ਬਣਦੀ ਹੈ ਜੀ ਬਦਨ ਨੂੰ ਪਤਾ ਉਹਦੇ ਵੀ ਤੁਮ ਇਹ ਵੀ ਇੱਕ ਕ੍ਰੀਏਟੀਵਿਟੀ ਹੈ ਇਹ ਵੀ ਇੱਕ ਕ੍ਰੀਏਟੀਵਿਟੀ ਉਹ ਪਹਿਲਾਂ ਮੇਡ ਇਨ ਜਰਮਨੀ ਲਿਖ ਦਿੰਦੇ ਬਈ ਪਹਿਲਾਂ ਉਹ ਉਹ ਦੇਖਿਆ ਨਹੀਂ ਉਹਨੇ ਆਖਿਆ ਵੀ ਆਹੀ ਚੀਜ਼ ਦਿਖਾ ਡਾਈ ਲਿਖ ਦਿੰਨੇ ਇੱਥੇ ਸੋ ਇਸ ਕਰਕੇ ਆਪਾਂ ਕਿਸੇ ਗੱਲੋਂ ਘੱਟ ਨਹੀਂ ਹੈਗੇ ਤੇ ਆਪਾਂ ਆਪਣੇ ਆਈਡੀਆਜ਼ ਇੰਨੇ ਕੋ ਆਪਣੇ ਕੋਲੇ ਨੇ ਕਿ ਪੰਜਾਬੀਆਂ ਨੇ ਪੂਰੀ ਦੁਨੀਆ 'ਚ ਕਾਮਯਾਬੀ ਅੱਜ ਮਾਸਟਰ ਕਾਰਡ ਦਾ ਸੀਓ ਪੰਜਾਬੀ ਹੈ ਅੱਜ ਬਲੈਂਕਟ ਪੰਜਾਬੀ ਨੇ ਬਣਾਈ ਹੋਈ ਹੈ ਜ਼ੋਮੈਟੋ ਪੰਜਾਬੀ ਦੀ ਕ੍ਰੀਏਟਿਵ ਹੈ ਕ੍ਰੀਏਟੀਵਿਟੀ ਹੈ ਸੋ ਇਸ ਕਰਕੇ ਕੋਈ ਦੁਨੀਆ 'ਚ ਐਸੀ ਚੀਜ਼ ਨਹੀਂ ਹੈਗੀ ਜਿਹੜੀ ਸਾਡੇ ਕ੍ਰੀਏਟੀਵਿਟੀ ਨੂੰ ਚੈਲੰਜ ਕਰਦੀ ਉਹ ਬਸ ਇੱਕ ਲੋਡ ਹੈ ਇੱਕ ਮਾਹੌਲ ਦੀ ਜਿਹੜਾ ਪਲੇਨ ਹੈ ਜਹਾਜ਼ ਹੈ 747 787 ਬਹੁਤ ਪਾਵਰਫੁੱਲ ਹੁੰਦਾ ਹੈ 350 ਪੈਸੈਂਜਰਸ ਉਹਨਾਂ ਦਾ ਸਮਾਨ ਖੁੱਦ ਦਾ ਵਜ਼ਨ ਪਲੱਸ ਸਵਾ ਲੱਖ ਲੀਟਰ ਤੇਲ ਉਹ ਲੈ ਕੇ ਉੱਡ ਜਾਂਦਾ ਇੰਨਾ ਜ਼ਿਆਦਾ ਪਾਵਰਫੁੱਲ ਇੰਜਨ ਪਰ ਜਿਸ ਵੇਲੇ ਉਹ 에어ਪੋਰਟ ਦੇ ਗੇਟ ਤੇ ਖੜਾ ਹੁੰਦਾ ਉਦੀ ਵੈਲਿਊ 0 ਪਾਵਰ 0 ਕਿਉਂਕਿ ਪਲੇਨ ਦੇ ਬੈਕ ਗੇਅਰ ਨਹੀਂ ਹੁੰਦਾ ਪਿੱਛੇ ਹੋ ਨਹੀਂ ਸਕਦਾ ਅੱਗੇ ਜਾ ਨਹੀਂ ਸਕਦਾ ਕਿਵੇਂ ਚੱਲੂਗਾ ਕੰਮ ਫਿਰ ਇੱਕ ਛੋਟਾ ਜਿਹਾ ਟਰੈਕਟਰ ਜ ਆਉਂਦਾ ਉਹ ਪਲੇਨ ਨੂੰ ਐਦਾਂ ਕਰਕੇ ਸਿੱਧਾ ਕਰ ਦਿੰਦਾ ਹੈ ਪਲੇਨ ਨੂੰ ਰਨਵੇ ਨਜ਼ਰ ਆ ਜਾਂਦਾ ਹੈ ਟਰੈਕਟਰ ਨੂੰ ਕਹਿੰਦਾ ਥੈਂਕ ਯੂ ਵੈਰੀ ਮਚ ਹੁਣ ਮੇਰਾ ਕੰਮ ਹੈ ਉਹੀ ਪਲੇਨ ਜਿਹੜਾ ਉਹ ਉੱਡ ਜਾਂਦਾ ਹੈ ਉਹ ਸ਼ਿਕਾਗੋ ਲਈ ਇਹ ਤੋਂ 14 ਘੰਟੇ ਬਾਅਦ ਸ਼ਿਕਾਗੋ ਵੀ ਉਤਰ ਜਾਂਦਾ ਹੈ। ਦਿੱਲੀ ਤੋਂ 25 ਮਿੰਟ ਬਾਅਦ ਚੰਡੀਗੜ੍ਹ ਵੀ ਉੱਤੇ ਜਾਂਦਾ ਹੈ। ਇਹ ਉਹਦੇ ਇੰਜਨਾਂ ਦੇ ਡਿਪੈਂਡ ਕਰਦਾ ਹੈ। ਕਪੈਸਿਟੀ ਕਿੰਨੀ ਹੈ। ਸਰਕਾਰ ਰਨਵੇ ਬਣ ਸਕਦੀ ਹੈ। ਸਰਕਾਰ ਟਰੈਕਟਰ ਬਣ ਸਕਦੀ ਹੈ ਤੁਹਾਡੇ ਲਈ। ਉੱਡਣਾ ਤੁਸੀਂ ਆਪਣੇ ਇੰਜਨਾਂ ਦੇ ਸਾਰੇ ਹੈ। ਅਸੀਂ ਤੁਹਾਨੂੰ ਮੌਕਾ ਦੇ ਸਕਦੇ ਹਾਂ। ਅਸੀਂ ਤੁਹਾਨੂੰ ਮੌਕਾ ਦੇ ਸਕਦੇ ਹਾਂ। ਉੱਡਣਾ ਉਤੋਂ ਬਾਅਦ ਅਸਮਾਨਾਂ ਨੂੰ ਆਪਣੀ ਮੰਜ਼ਲ ਬਣਾਉਣਾ ਇਹ ਤੁਹਾਡਾ ਕੰਮ ਹੈ ਜਿਹੜੇ ਕੰਮ ਪਹਿਲਾਂ ਸਭ ਤੋਂ ਪਹਿਲਾਂ ਨਾ ਦਿਮਾਗ ਨਾਲੋਂ ਪਹਿਲਾਂ ਉਸ ਕੰਮ 'ਚ ਦਿਲ ਲਾਉਣਾ ਪੈਂਦਾ ਕੁਝ ਇਸ ਤਰ੍ਹਾਂ ਸੇ ਰਿਸ਼ਤਿਆਂ 'ਚ ਆਗ ਲਗਾ ਦਿੰਦੇ ਹਨ ਲੋਗ ਕੁਝ ਇਸ ਤਰ੍ਹਾਂ ਸੇ ਰਿਸ਼ਤਿਆਂ 'ਚ ਆਗ ਲਗਾ ਦਿੰਦੇ ਹਨ ਲੋਗ ਪਹਿਲੇ ਦਿਲ ਲਗਾ ਕੇ ਬਾਅਦ 'ਚ ਦਿਮਾਗ ਲਗਾ ਦਿੰਦੇ ਹਨ ਲੋਗ ਦਿਲ ਭੈਲਾ ਲੱਗਦਾ ਜਿੱਥੇ ਦਿਮਾਗ ਲੱਗ ਗਿਆ ਨਾ ਉਹਨੇ ਕੋਈ ਨਾ ਕੋਈ ਪੰਗਾ ਫੋਣਾ ਹੈ ਏਸੀ ਕਰਕੇ ਤੁਸੀਂ ਕਦੇ ਸੋਚਿਆ ਜਦੋਂ ਵੀ ਡੇਂਜਰ ਜੋ ਸਕੂਲ ਦੇ ਸਾਈਨ ਹੈ ਬੱਚੇ ਭੱਜਦੇ ਜਾਂਦੇ ਹੁੰਦੇ ਸਕੂਲ ਦਾ ਸਾਈਨ ਹੈ ਵੀ ਉੱਥੇ ਹਾਰਨ ਨਾ ਮਾਰੋ ਹਾਰਨ ਦੇ ਉੱਤੇ ਕਰਾਸ ਲਾਇਆ ਹੁੰਦਾ ਸਾਈਨ ਸਾਰੇ ਡੇਂਜਰ ਦਾ ਸਾਈਨ ਕੀ ਹੈ ਜਿਸਕੇ ਖਤਰਾ ਹੋਵੇ ਆ ਬਿਜਲੀ ਦੇ ਤਾਰਾਂ ਤੇ ਲਿਖਿਆ ਹੁੰਦਾ ਬਿਜਲੀ ਮੰਤਰੀ ਸਾਹਿਬ ਬੈਠੇ ਹਨ ਹਣਾ ਕੰਬਿਆਂ ਤੇ ਲਿਖਾ ਹੁੰਦਾ ਬੰਦੇ ਦੀ ਖੋਪੜੀ ਬਣਾ ਕੇ ਕਾਟਾ ਇਹਦਾ ਮਤਲਬ ਹੁੰਦਾ ਵੀ ਇੱਥੋਂ ਬਚਿਓ ਇੱਥੇ ਬੰਦੇ ਦਾ ਦਿਮਾਗ ਵਰਤਿਆ ਹੋਇਆ ਇੱਥੇ ਇੱਥੇ ਖਤਰਾ ਹੈ ਖੋਪੜੀ ਵਰਤੀ ਹੈ ਇੱਥੇ ਖੋਪੜੀ ਬਣਾ ਕੇ ਉਹ ਤੇ ਖਤਰਾ ਹੈ ਨਾਲ ਜਿਹੜਾ ਵੀ ਕੰਮ ਕਰਨਾ ਹੈ ਪਹਿਲਾਂ ਉਹਨੂੰ ਦਿਲ ਲਾਓ ਵੀ ਆਹ ਮੇਰਾ ਕੰਮ ਆਹ ਗੱਲ ਕਰਨ ਨੂੰ ਦਿਲ ਕਰਦਾ ਦਿਮਾਗ ਬਾਚ ਲਾਓ ਜਦੋਂ ਦਿਲ ਲੱਗ ਗਿਆ ਵੀ ਇਹ ਕੰਮ 'ਚ ਮੇਰਾ ਦਿਲ ਹੈ ਬਸ ਉਹ ਤੋਂ ਬ ਕਾਮਯਾਬੀ ਹੈ ਬਸ ਆਪਾਂ ਕਹਿੰਦੇ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਇਹੋ ਜਿਹੇ ਜੌਬਸ ਕਰਦੇ ਨੇ ਜਿੱਥੇ ਉਹਦਾ ਦਿਲ ਨਹੀਂ ਕਰਦਾ ਉਹ ਉਹਨਾਂ ਨੇ ਸੋਚਿਆ ਬਿਸ਼ੋਰ ਹੁੰਦਾ ਉਹਨਾਂ ਨੂੰ ਉਹ ਜੌਬ ਕੋਈ ਹੋਰ ਮਿਲ ਜਾਂਦੀ ਹੈ ਫਿਰ ਉਹ ਸਮਝ ਲਓ ਘੰਟੇ ਹੀ ਪੂਰੇ ਕਰਦੇ ਆ ਉਹ 2:00 10 ਵਜੇ ਆਉਣਾ 5:00 ਵਜੇ ਜਾਣਾ ਬਸ ਉਹਨਾਂ ਦਾ ਦਿਲ ਨਹੀਂ ਹੁੰਦਾ ਉਸ ਕੰਮ 'ਚ ਫਿਰ ਉਹਦੇ ਰਿਜ਼ਲਟ ਵੀ ਨਹੀਂ ਆਉਂਦੇ ਅੱਛੇ ਜੇ ਤੁਹਾਡਾ ਦਿਲ ਹੈ ਪਹਿਲ ਨਹੀਂ ਫਿਰ ਲੋਕ ਫ੍ਰੀਚ ਵੀ ਕੰਮ ਕਰਦੇ ਐਨ ਜੀਓ ਬਹੁਤ ਸਾਰੇ ਲੋਕਾਂ ਨੇ ਐਨ ਜੀਓ ਬਣਾਈ ਹੋਈ ਹੈ ਬਹੁਤ ਸਾਰੇ ਲੋਕ ਬਿਨਾਂ ਤਨਖਾਹ ਤੋਂ ਵੀ ਕੰਮ ਕਰਦੇ ਆ ਬਹੁਤ ਸਾਰੇ ਲੋਕ ਨੋ ਪ੍ਰੋਫਿਟ ਨੋ ਲਾਸਟ ਤੇ ਵੀ ਕੰਮ ਕਰਦੇ ਆ ਸਮਾਜ ਦੀ ਸੀ ਉਹਨਾਂ ਦਾ ਦਿਲ ਹੈ ਬਸ ਸੋ ਇਸ ਕਰਕੇ ਮੈਂ ਤੁਹਾਨੂੰ ਗੁੱਡ ਵਿਸ਼ੇਸ ਵੀ ਦਿਨਾ 26 ਦਾ ਸਾਲ ਵਾਸਤੇ ਵੀ ਤੁਹਾਡੇ ਫਿਊਚਰ ਵਾਸਤੇ ਵੀ ਕਾਮਯਾਬੀਆਂ ਅੰਮ੍ਰਜ ਜਿਹੜੀਆਂ ਛੂਣ ਵਾਲੀਆਂ ਕਾਮਯਾਬੀਆਂ ਤੁਸੀਂ ਆਪਣੇ ਦਿਲ 'ਚ ਰੱਖੋ ਤੇ ਤੁਹਾਡੇ ਇਹਨਾਂ ਕਾਮਯਾਬੀਆਂ ਨੂੰ ਹੋਰ ਉਡਾਨਾਂ ਭਰਉਣ ਵਾਸਤੇ ਤੁਹਾਨੂੰ ਹੈਲਪ ਕਰਨ ਵਾਸਤੇ ਪਾਣੋ ਸੇ ਸੂਲਤਾ ਦੇਣ ਵਾਸਤੇ ਅਸੀਂ ਹਾਜ਼ਰ ਰਵਾਂਗੇ ਕੋਈ ਬਜਟ ਦੀ ਗੱਲ ਨਹੀਂ ਰਹੂਗੀ ਬਸ ਇਹੀ ਹੋਵੇ ਕਿ ਇਹ ਵੀ ਪੰਜਾਬ ਤੋਂ ਆਏ ਨੇ ਇਹ ਪੰਜਾਬ ਦੇ ਸਟਾਰਟਅਪ ਵਾਲੇ ਹੈਗੇ ਨੇ ਇਹ ਭਈ ਇਹਨਾਂ ਨੇ ਕੁਛ ਨਾ ਕੁਛ ਦੁਨੀਆ ਚ ਲਾਗੇ ਕੀਤਾ ਹੋਣਾ ਕਿਉਂਕਿ ਉਹ ਕਹਿੰਦੇ ਹਨ ਕਿ ਅਲੱਗ ਦਿਖਣਾ ਭੀੜ ਮੇ ਬਹੁਤ ਸੇ ਚਿਹਰੇ ਦੇਖੇ ਹੈ ਇੱਕ ਚਿਹਰੇ ਕੇ ਪਿੱਛੇ ਇਤਨੀ ਭੀੜ ਕਭੀ ਨਹੀਂ ਦੇਖੀ ਡੋਂਟ ਬੀ ਕਰਾਊਡ ਬੀ ਕਰਾਊਡ ਪੁੱਲਰ ਠੀਕ ਹੈ ਨਾ ਭੀੜ ਦਾ ਹਿੱਸਾ ਨਾ ਬਣੋ ਕਰਾਊਡ ਪੁੱਲਰ ਬਣੋ ਸੋ ਕਰਾਊਡ ਪੁੱਲਰ ਤਾਂ ਬਣੋਂਗੇ ਕੁਛ ਲੱਗ ਕਰੋਗੇ ਸੜਕ ਤੇ ਹਜ਼ਾਰਾਂ ਦਾ ਨਾਲ ਜਾਂਦੇ ਜੀਟੀ ਰੋਡ ਇੱਕ ਦਿਨ ਚ ਹਜ਼ਾਰਾਂ ਗੱਡੀਆਂ ਲੰਘਦੀਆਂ ਨੇ ਕਿਹਦੇ ਦਾ ਪਤਾ ਲੱਗਦਾ ਵੀ ਕਿਹੜੀ ਗੱਡੀ ਲੰਗੀ ਸੀ ਕਿਹੜੇ ਕੀਦੇ ਟਾਇਰ ਨੇ ਸਿਰਫ ਇੱਕ ਦਾ ਪਤਾ ਲੱਗਦਾ ਜਿਹੜਾ ਪੈਂਚਰ ਜਾਂਦਾ ਹੋਵੇ ਆ ਬੰਦਾ ਆ ਤਾਂ ਕੋਈ ਯਾਰ 2 ਕਿਲੋਮੀਟਰ ਪੈਂਚਰ ਹੀ ਲਈ ਗਿਆ ਘਟੂ ਘਟ ਹਜ਼ਾਰਾਂ ਗੱਡੀਆਂ ਚੋਂ ਉਹਦੀ ਲੀਤ ਪਛਾਣੀ ਚੱਲ ਭਾਵੇਂ ਕੁਛ ਵੀ ਨਵਾਂ ਕੀਤਾ ਕੁਛ ਤਾਂ ਨਵਾਂ ਕੀਤਾ